ਵੱਲੋਂ ਜੰਡਿਆਲਾ ਗੁਰੂ ਦੇ ਪਿੰਡ ਦੀਨੇਵਾਲ ਵਿਖੇ ਹੰਗਾਮੀ ਮੀਟਿੰਗ ਸੱਦੀ ਗਈ। ਜੰਡਿਆਲਾ ਗੁਰੂ, ਕੰਵਲਜੀਤ ਸਿੰਘ ਲਾਡੀ। ਹਲਕਾ ਜੰਡਿਆਲਾ ਗੁਰੂ ਦੇ ਪਿੰਡ ਦੀਨੇਵਾਲ ਦੇ ਵਿਰਸਾ ਸਿੰਘ ਦੇ ਘਰ ਵਿੱਚ ਮੂਲ ਨਿਵਾਸੀ ਮੁਕਤੀ ਮੋਰਚੇ ਦੇ ਸੀਨੀਅਰ ਮੀਤ ਪ੍ਰਧਾਨ ਪੰਜਾਬ ਬਲਵਿੰਦਰ ਸਿੰਘ ਸਹੋਤਾ ਦੀ ਅਗਵਾਈ ਹੇਠ ਮੀਟਿੰਗ ਸੱਦੀ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪੰਜਾਬ ਪ੍ਰਧਾਨ ਮਹਿੰਦਰ ਸਿੰਘ ਪਹੁੰਚੇ। ਅੰਬੇਦਕਰ ਦੇ ਸਿਧਾਂਤਾਂ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਨ ਲਈ ਤੇ ਪੰਜਾਬ ਸਰਕਾਰ ਦੀਆਂ ਮਾਰੂ ਨੀਤੀਆਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਵਿੱਚ ਕਾਂਗਰਸ ਤੇ ਅਕਾਲੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ 70 ਸਾਲ ਪਹਿਲਾਂ ਧੱਕਾ ਕੀਤਾ ਸੀ, ਪਰ ਜਿਸ ਪ੍ਰਤੀ ਤੀਜੀ ਸਰਕਾਰ ਬਣਾਉਣ ਦੀ ਆਲੋਚਨਾ ਕੀਤੀ ਕਿ ਸ਼ਾਇਦ ਸਾਡੇ ਬੱਚਿਆਂ ਦਾ ਭਵਿੱਖ ਉਜਵਲ ਹੋ ਸਕੇ, ਪਰ ਤੀਜੀ ਧਿਰ ਸਰਕਾਰ ਤਾਂ ਦੂਜੀਆਂ ਸਰਕਾਰਾਂ ਤੋਂ ਵੀ ਕਈ ਗੁਣਾ ਅੱਗੇ ਚਲੀ ਗਈ। ਮੋਹਾਲੀ ਮੋਰਚੇ ਬਾਰੇ ਬੱਚਿਆਂ ਬਾਰੇ ਸਕਾਲਰਸ਼ਿਪ, 1,55 ਕਰੋੜ ਬਜਟ SC, BC, ST ਆਇਆ ਸੀ, ਪਰ ਇਹਨਾਂ ਨੂੰ ਕੁਝ ਵੀ ਨਹੀਂ ਦਿੱਤਾ ਗਿਆ। ਇਸ ਤੋਂ ਬਾਅਦ 178 ਕਾਨੂੰਨ ਬਾਰੇ ਮਾਨ ਸਰਕਾਰ ਹਾਈ ਕੋਰਟ ਤੱਕ ਪਹੁੰਚ ਗਈ, ਪਰ ਜਦੋਂ ਵੋਟਾਂ ਲੈਣੀਆਂ ਸਨ ਉਦੋਂ ਮਾਨ ਸਰਕਾਰ ਸਭ ਗਰੀਬਾਂ ਦੀ ਹਿਤੈਸ਼ੀ ਸੀ, ਪਰ ਹੁਣ ਮਾਨ ਸਰਕਾਰ ਨੂੰ ਗਰੀਬਾਂ ਦੀ ਕਦੀ ਯਾਦ ਵੀ ਨਹੀਂ ਆਉਂਦੀ। ਕਿਸੇ ਵੀ ਬਜਟ ਵਿੱਚ ਮੂਲ ਨਿਵਾਸੀ ਮੁਕਤੀ ਮੋਰਚੇ ਦੇ ਲੀਡਰਾਂ ਨਾਲ ਗਰੀਬਾਂ ਦੇ ਹੱਕਾਂ ਬਾਰੇ ਵਿਚਾਰ ਵਟਾਂਦਰਾ ਨਹੀਂ ਕੀਤਾ ਜਾਂਦਾ, ਜੋ ਕਿ 46% ਆਬਾਦੀ ਦੇ ਵਸਨੀਕਾਂ ਨਾਲ ਧੱਕਾ ਕਰਦੀ ਹੈ। ਇਸ ਵਿੱਚ ਲੋਕਾਂ ਨੂੰ ਉਹਨਾਂ ਦੇ ਹੱਕਾਂ ਦੀ ਜਾਣਕਾਰੀ ਦਿੱਤੀ ਗਈ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਿਧਾਂਤਾਂ ਤੇ ਚੱਲਣ ਲਈ ਪ੍ਰੇਰਿਤ ਕੀਤਾ ਗਿਆ। ਇਸ ਵਿੱਚ ਪਾਰਟੀ ਦੇ ਮੁੱਖ ਸੰਚਾਲਕ ਅਨਿਲ ਹੰਸ ਨੇ ਲੋਕਾਂ ਨੂੰ ਆਪਣੇ ਹੱਕਾਂ ਦੀ ਜਾਣਕਾਰੀ ਦਿੱਤੀ। ਇਸ ਮੌਕੇ ਪਹੁੰਚੇ ਮੁੱਖ ਮਹਿਮਾਨ ਮੁੱਖ ਸੰਚਾਲਕ ਅਨਿਲ ਹੰਸ ਤੇ ਸੀਨੀਅਰ ਮੀਤ ਪ੍ਰਧਾਨ ਪੰਜਾਬ ਬਲਵਿੰਦਰ ਸਿੰਘ ਸਹੋਤਾ, ਵਾਈਸ ਪ੍ਰਧਾਨ ਨਰਿੰਦਰ ਕਨਾਰੀਆ, ਯੂਥ ਵਿੰਗ ਪੰਜਾਬ ਦੇ ਪ੍ਰਧਾਨ ਅਮਨ ਸਿੰਘ, ਦੁਆਬਾ ਜ਼ੋਨ ਮਹਿਲਾ ਵਰਗ ਦੇ ਪ੍ਰਧਾਨ ਮੈਡਮ ਰੀਨਾ, ਮਾਲਵਾ ਜ਼ੋਨ ਮਹਿਲਾ ਵਰਗ ਦੇ ਪ੍ਰਧਾਨ ਅਧਿਕਾ ਮਾਨ, ਪੰਜਾਬ ਪ੍ਰਧਾਨ ਮਹਿਲਾ ਵਰਗ ਦੀ ਮੈਡਮ ਸਿਮਰਨ, ਜਗਤਾਰ ਸਿੰਘ ਲੁਧਿਆਣਾ, ਵਿਰਸਾ ਸਿੰਘ, ਚਰਨ ਸਿੰਘ, ਨਾਜ਼ਰ ਸਿੰਘ, ਸੁਖਦੇਵ ਸਿੰਘ, ਹੀਰਾ ਸਿੰਘ, ਅੰਗਰੇਜ਼ ਸਿੰਘ, ਦਲੇਰ ਸਿੰਘ, ਦਿਆਲ ਸਿੰਘ ਹਾਜ਼ਰ ਸਨ। ਕੈਮਰਾਮੈਨ ਸੁਖਜਿੰਦਰ ਸਿੰਘ ਦੇ ਨਾਲ ਪੱਤਰਕਾਰ ਕੰਵਲਜੀਤ ਸਿੰਘ ਲਾਡੀ ਦੀ ਖਾਸ ਰਿਪੋਰਟ, ਜੰਡਿਆਲਾ ਗੁਰੂ।
ਕਰਨਾ ਪੈਣਾ, ਉਹਨਾਂ ਨੇ ਕੁਝ ਨਹੀਂ ਕਰਨਾ ਹੈਗਾ, ਕੁਝ ਆਪਾਂ ਨੂੰ ਵੀ ਕਰਨਾ ਪੈਣਾ। ਜੇ ਆਪਾਂ ਸ਼ਹੀਦੀ ਦਿਹਾੜੇ ਯਾਦ ਰੱਖਦੇ ਹਾਂ ਤੇ ਸਾਨੂੰ ਬਾਬਾ ਸਾਹਿਬ ਦੀਆਂ ਵੀ ਕੁਰਬਾਨੀਆਂ ਯਾਦ ਰੱਖਣੀਆਂ ਚਾਹੀਦੀਆਂ। ਉਹਨਾਂ ਨੇ ਵੀ ਬੱਚੇ ਵਾਰੇ ਆ ਸਾਡੇ ਵਾਸਤੇ। ਅੱਜ ਆਪਾਂ ਉਹਨਾਂ ਦੀਆਂ ਕੁਰਬਾਨੀਆਂ ਨਾ ਭੁੱਲੀਏ। ਜਿੱਦਾਂ ਕਿ ਹੁਣੇ ਦੱਸ ਕੇ ਗਏ ਬਲਵਿੰਦਰ, ਮੁੱਖ ਸੰਚਾਲਕ ਸ਼੍ਰੀ ਅਨਿਲ ਹੰਸ ਜੀ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੈਂ ਇਹੀ ਕਹਿਣਾ ਚਾਹੁੰਦੀ ਕਿ ਆਪਾਂ ਭੀੜ ਨਹੀਂ ਇਕੱਠੀ ਕਰਨਾ ਚਾਹੁੰਦੇ ਕਿ ਅੱਜ ਆਪਾਂ ਤੁਹਾਨੂੰ ਕਹਿ ਦਈਏ ਸਾਡਾ ਮੋਰਚਾ ਆਹ ਕਰਦਾ। ਆਪਾਂ ਕਹਿਣਾ ਚਾਹੁੰਦੇ ਹਾਂ ਕਿ ਜਾਗਣਾ ਵੀ ਤੁਹਾਨੂੰ ਪੈਣਾ ਵਾ। ਅਸੀਂ ਅੱਜ ਤੁਹਾਨੂੰ ਅਨਿਲ ਹੰਸ ਜੀ ਦੇ ਨਾਲ ਤੇ ਤੁਹਾਨੂੰ ਮਿਲਾਉਣ ਡੇ, ਪਰ ਕੁਛ ਆਪ ਵੀ ਤੇ ਕਰਨਾ ਪੈਣਾ। ਉਹਨਾਂ ਨੇ ਕੁਛ ਨਹੀਂ ਕਰਨਾ ਹੈਗਾ, ਕੁਛ ਆਪਾਂ ਨੂੰ ਵੀ ਕਰਨਾ ਪੈਣਾ। ਜੇ ਆਪਾਂ ਸ਼ਹੀਦੀ ਦਿਹਾੜੇ ਯਾਦ ਰੱਖਦੇ ਹਾਂ ਤੇ ਸਾਨੂੰ ਬਾਬਾ ਸਾਹਿਬ ਦੀਆਂ ਵੀ ਕੁਰਬਾਨੀਆਂ ਯਾਦ ਰੱਖਣੀਆਂ ਚਾਹੀਦੀਆਂ। ਉਹਨਾਂ ਨੇ ਵੀ ਬੱਚੇ ਵਾਰੇ ਆ ਸਾਡੇ ਵਾਸਤੇ। ਅੱਜ ਆਪਾਂ ਉਹਨਾਂ ਦੀਆਂ ਕੁਰਬਾਨੀਆਂ ਨਾ ਭੁੱਲੀਏ। ਜਿੱਦਾਂ ਕਿ ਹੁਣੇ ਦੱਸ ਕੇ ਗਏ ਬਲਵਿੰਦਰ ਸੋਹਾਂ ਦੀਆਂ ਰੈਲੀਆਂ, ਉੱਦਾਂ ਸਾਨੂੰ ਆਪਣੇ ਵੀ ਸਮਾਜ ਦੇ ਨਾਲ ਚੱਲਣਾ ਚਾਹੀਦਾ ਵਾ। ਤੇ ਜਿੱਦਾਂ ਸਾਡੇ ਰਹਿਬਰਾਂ ਦੀਆਂ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਸਾਰਾ ਕੁਝ ਮਨਾਉਣੇ ਵੀ ਚਾਹੀਦੇ, ਆਪਾਂ ਨਹੀਂ ਕਹਿੰਦੇ, ਪਰ ਪੋਲੀਟੀਕਲ ਲਾਈਨਾਂ ਤੋਂ ਬਾਹਰ ਹੋ ਜਾਓ। ਸਾਡੇ ਵਾਸਤੇ ਕੁਝ ਨਹੀਂ, ਇਹਨਾਂ ਨੇ ਸਾਡੇ ਕੋਲ ਹੱਕ ਖੋਹੇ, ਦਿੱਤੇ ਨਹੀਂ ਆ। ਬਾਬਾ ਸਾਹਿਬ ਨੇ ਜੋ ਸਾਨੂੰ ਲੈ ਕੇ ਦਿੱਤਾ, ਉਹਨਾਂ ਦੇ ਉੱਤੇ ਚੱਲੀਏ। ਬੜੇ ਚਿਰ ਦੇ ਆਪਾਂ ਇਹਨਾਂ ਦੇ ਮਗਰ ਲੱਗੇ ਹੋਏ ਆ, ਕਦੀ ਅਕਾਲੀਆਂ ਦੇ ਚੱਲ ਜਾਂਦੇ ਹੋ, ਕਦੀ ਕਾਂਗਰਸ। ਅਸੀਂ ਇਹ ਨਹੀਂ ਕਹਿੰਦੇ ਤੁਸੀਂ ਸਾਡੇ ਨਾਲ ਹੀ ਜੁੜੋ, ਆਪਾਂ ਕਹਿੰਦੇ ਕਿ ਜਾਗੋ, ਸਾਡੇ ਸੰਵਿਧਾਨ ਤੇ ਡਾਕੇ ਪੈਣ ਡੇ, ਉਹਨਾਂ ਨੂੰ ਬਚਾਉਣ ਵਾਸਤੇ ਤੇ ਜਾਗੋ। ਨਹੀਂ ਅੱਜ ਨਾ ਜਾਗੇ, ਕਦੇ ਨਹੀਂ ਜਾਗੋਗੇ।
ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਹਲਕਾ ਖਡੂਰ ਸਾਹਿਬ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਗਈ ਹੈ, ਉਹਦੀ ਪ੍ਰਧਾਨਗੀ ਵਿਰਸਾ ਸਿੰਘ ਸਹੋਤਾ ਨੇ ਕੀਤੀ ਹੈ।
ਜਿਹਦੇ ਵਿੱਚ ਖਾਸ ਤੌਰ ਤੇ ਬਲਵਿੰਦਰ ਸਿੰਘ ਸਹੋਤਾ, ਮੀਤ ਪ੍ਰਧਾਨ ਪੰਜਾਬ, ਤੇ ਪੂਰੀ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਦੀ ਟੀਮ ਇੱਥੇ ਪਹੁੰਚੀ ਹੈ। ਅੱਜ ਦੀ ਮੀਟਿੰਗ ਦਾ ਜਿਹੜਾ ਮਕਸਦ ਸੀਗਾ, ਉਹ ਜੋ ਪੰਜਾਬ ਦੇ ਵਿੱਚ ਹਾਲਾਤ ਤੁਸੀਂ ਭਲੀ ਭਾਂਤੀ ਜਾਣਦੇ ਆ ਬਣੇ ਹੋਏ ਆ, ਨਾ ਤਾਂ ਲਾਅ ਐਂਡ ਆਰਡਰ ਪੰਜਾਬ ਦਾ ਸਹੀ ਆ, ਨਾ ਹੀ ਗਰੀਬਾਂ ਨੂੰ ਜੋ ਫੈਸਿਲਿਟੀ, ਜੋ ਵਾਅਦੇ ਇਹਨਾਂ ਨੇ ਝੂਠੇ ਕੀਤੇ ਸੀ ਉਹ ਮਿਲਦੇ ਪਏ ਆ, ਨਾ ਹੀ ਅੱਜ ਤੱਕ ਬੱਚਿਆਂ ਨੂੰ ਮੈਟ੍ਰਿਕ ਸਕਾਲਰਸ਼ਿਪ ਮਿਲੀ ਆ। ਉਹਦੇ ਬਾਰੇ ਜਿਹੜੇ ਅੱਜ ਪੂਰੇ ਪਿੰਡ ਦੇ ਵਿੱਚ, ਹਲਕਾ ਖਡੂਰ ਸਾਹਿਬ ਦੇ ਵਿੱਚ ਜਿੰਨੇ ਵੀ ਲੋਕ ਸਭਾ ਮੈਂਬਰ ਸੀਗੇ, ਉਹਨਾਂ ਦੇ ਨਾਲ ਇੱਕ ਖਾਸ ਮੀਟਿੰਗ ਕੀਤੀ ਗਈ ਆ ਤੇ 2024 ਦੇ ਵਿੱਚ ਜਿਹੜੇ ਆਉਣ ਵਾਲੀਆਂ ਚੋਣਾਂ ਹੈਗੀਆਂ, ਉਹਨਾਂ ਦੀ ਰਣਨੀਤੀ ਤਿਆਰ ਕੀਤੀ ਗਈ।
ਇਸ ਤੋਂ ਇਲਾਵਾ ਕੀ ਕੀ ਜਾਣਕਾਰੀ ਦਿੱਤੀ ਗਈ?
ਇਸ ਤੋਂ ਇਲਾਵਾ ਜ਼ਿੰਮੇਵਾਰੀ ਜਿਹੜੀ ਜੰਡਿਆਲਾ ਹਲਕੇ ਦੇ ਇੰਚਾਰਜ, ਖਡੂਰ ਸਾਹਿਬ ਹਲਕਾ ਦੇ ਜਿਹੜੇ ਇੰਚਾਰਜ ਹੈਗੇ ਆ, ਉਹ ਵਿਰਸਾ ਸਿੰਘ ਸਹੋਤਾ ਜੀ, ਤੇ ਉਹਨਾਂ ਦੇ ਨਾਲ ਜਿਹੜੀ ਟੀਮ ਨੂੰ ਨਿਯੁਕਤ ਕੀਤਾ ਗਿਆ, ਜਿਨ੍ਹਾਂ ਨੇ ਆਸ਼ਵਾਸਨ ਦਿੱਤਾ ਵੀ ਆਉਣ ਵਾਲੇ ਸਮੇਂ ਤੇ ਪੂਰੇ ਖਡੂਰ ਸਾਹਿਬ ਹਲਕੇ ਦੇ ਪਿੰਡ ਪੱਧਰ ਤੇ ਜਿਹੜਾ ਵਰਕ ਕਰਕੇ ਬਹੁਤ ਜਲਦੀ ਜਿਹੜੇ ਵਲੰਟੀਅਰ ਤਿਆਰ ਕੀਤੇ ਜਾਣਗੇ।
ਡਾ ਅੰਬੇਦਕਰ ਜੀ ਦੇ ਸਿਧਾਂਤਾਂ ਬਾਰੇ ਜਾਣਕਾਰੀ ਦਿੱਤੀ ਗਈ ਆ, ਉਹਨਾਂ ਬਾਰੇ ਜਾਗਰੂਕ ਕੀਤਾ ਗਿਆ, ਕੁਝ ਗੱਲਾਂ ਉਹਨਾਂ ਬਾਰੇ ਦੱਸੋ ਜੀ।
ਡਾਕਟਰ BR Ambedkar ਜੀ ਦਾ ਕਨਸੈਪਟ ਜਿਹੜਾ ਹੈਗਾ, ਉਹ ਘਰ ਘਰ ਤੱਕ ਲੈ ਕੇ ਜਾਣ ਦੇ ਲਈ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਹਰ ਵੇਲੇ ਤਤਪਰ ਹੁੰਦੀ ਹੈ, ਕਿਉਂਕਿ ਜਿੰਨਾ ਚਿਰ ਮੂਲ ਨਿਵਾਸੀ ਸਮਾਜ ਦੇ ਰਹਿਬਰਾਂ ਦੀ ਵਿਚਾਰਧਾਰਾ ਘਰ ਘਰ ਤੱਕ ਨਾ ਗਈ, ਓਨਾ ਚਿਰ ਸਮਾਜ ਜਿਹੜਾ ਹੈਗਾ ਜਾਗਰੂਕ ਨਹੀਂ ਹੋਏਗਾ। ਕਿਉਂਕਿ ਬਾਬਾ ਸਾਹਿਬ ਡਾਕਟਰ BR Ambedkar ਕਹਿੰਦੇ ਸੀ, "Political power is the master key which you can open each and every lock." ਕਿਉਂਕਿ ਰਾਜ ਸੱਤਾ ਹੀ ਇੱਕ ਇਹੋ ਜਿਹੀ ਦੁੱਖ ਤਕਲੀਫਾਂ ਦੀ ਚਾਬੀ ਹੈ, ਜਿਹਦੇ ਨਾਲ ਅਸੀਂ ਆਪਣੇ ਸਮਾਜ ਦਾ, ਅਸੀਂ ਜਿਹੜੇ ਦਬੇ ਕੁਚਲੇ ਲੋਕ ਆ, ਉਹਨਾਂ ਦਾ ਜਿਹੜਾ ਪਾਰ ਉਤਾਰਾ ਕਰ ਸਕਦੇ ਹਾਂ। ਤੇ ਅੱਜ ਜਿਹੜੇ ਇੱਥੇ ਵਲੰਟੀਅਰਸ ਇਕੱਠੇ ਹੋਏ ਆ, ਉਹਨਾਂ ਨੂੰ ਨਾਲ ਲੈ ਕੇ ਅੱਜ ਅਸੀਂ ਪ੍ਰਣ ਕੀਤਾ, ਸੰਕਲਪ ਕੀਤਾ ਵੀ ਆ ਹੁਣ ਅਸੀਂ ਘਰ ਘਰ ਤੱਕ ਜਾ ਕੇ ਬਾਬਾ ਸਾਹਿਬ ਡਾਕਟਰ BR Ambedkar ਤੇ ਆਪਣੇ ਰਹਿਬਰਾਂ ਦੀ, ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਵਿਚਾਰਧਾਰਾ ਹੈਗੀ, ਉਹ ਘਰ ਘਰ ਤੱਕ ਪਹੁੰਚਾਵਾਂਗੇ।
ਮੇਰਾ ਨਾਂ ਜੀ ਬਲਵਿੰਦਰ ਸਿੰਘ ਸਹੋਤਾ ਜੀ, ਸੀਨੀਅਰ ਮੀਤ ਪ੍ਰਧਾਨ ਪੰਜਾਬ BM3, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਜੀ।
ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਉਹਦੇ ਬਾਰੇ ਦੱਸੋ ਜੀ।
ਅੱਜ ਜਿਹੜੀ ਮੀਟਿੰਗ ਭਾਰਤੀ BM3 ਮੋਰਚੇ ਵੱਲੋਂ ਕੀਤੀ ਗਈ ਆ ਜੀ, ਉਹ ਇਸ ਵਿਸ਼ੇ ਤੇ ਕੀਤੀ ਗਈ ਆ ਕਿ ਜਿਹੜੀ ਤੀਜੀ ਧਿਰ ਸਰਕਾਰ ਬਣਾਈ ਆ, ਕਾਫੀ ਗਰੀਬ ਸਮਾਜ ਨੇ ਆਪਣੇ ਬਲਬੂਤੇ ਤੇ ਬਣਾਈ ਸੀ ਕਿ 70 ਸਾਲ ਦੀ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਸਾਡਾ ਸਰਕਾਰਾਂ ਨੇ ਕੁਛ ਨਹੀਂ ਦਿੱਤਾ ਤੇ ਇਸ ਕਰਕੇ ਆਪਾਂ ਸਰਕਾਰ ਬਣਾਈ ਸੀ, ਪਰ ਇਹ ਸਰਕਾਰਾਂ ਨੇ ਉਹਨਾਂ ਤੋਂ ਵੀ ਦੂਰ ਜਾ ਸੁੱਟਿਆ ਗਰੀਬਾਂ ਨੂੰ। ਇਸ ਕਰਕੇ ਅਸੀਂ ਦੁਬਾਰਾ ਇਹ ਮੋਰਚਾ ਜਿਹੜਾ ਤਿਆਰ ਕਰ ਰਹੇ ਹਾਂ ਤੇ ਦੁਬਾਰੇ ਰਣਨੀਤੀ ਜਿਹੜੀ ਤਿਆਰ ਕਰ ਰਹੇ ਹਾਂ। ਮੋਰਚਾ।